ਬਈ ਅਗਰੈਸਿਵ ਕਿਉਂ ਹੁੰਦਾ ਜ਼ਿਆਦੇ?
ਕਿਉਂਕਿ ਵੀਰੇ ਇਹਦਾ ਜਿਹੜਾ ਬਲੱਡ ਆ, ਜਿੱਦਾਂ ਨਾਗ ਆ, ਉਹ ਇੰਨੇ ਹੀ ਅਗਰੈਸਿਵ ਸੀਗਾ, ਉਹ ਜੀਨਸ ਆ ਇਹਦੇ ਵਿੱਚ।
ਹਾਂ ਹਾਂ ਓਕੇ ਹਾਂ।
ਹਾਂਜੀ
ਲਓ ਵੀ ਸੁਣੋ, ਜਗਰਾਉਂ ਮੰਡੀ ਤੇ ਫਿਰਦੇ ਆ ਇਸ ਵਕਤ ਤੇ ਜਗਰਾਉਂ ਮੰਡੀ ਤੇ ਇੱਕ ਤੁਹਾਨੂੰ ਬਹੁਤ ਨਾਯਾਬ ਹੀਰਾ ਦਿਖਾਉਣ ਲੱਗਾ ਮੈਂ। ਸਭ ਤੋਂ ਪਹਿਲਾਂ ਤਾਂ ਇਸ ਘੋੜੇ ਦੇ ਬਾਰੇ ਨਾ ਜੇ ਲਾਈਨ ਦੀ ਗੱਲ ਕਰਕੇ ਬਾਈ ਉਹਨਾਂ ਦਾ ਜੋ ਲਾਈਨ ਦੱਸਣ ਲੱਗ ਗਿਆ ਬਾਈ, ਦੇਖੋ ਲਾਈਨ ਕਿੱਥੋਂ ਤੱਕ ਜਾਂਦੀ ਹੈ ਬਾਈ ਦੱਸੂਗਾ। ਬਾਈ ਕਿਹੜੇ ਪਿੰਡ ਤੋਂ ਆਏ ਹੋ?
ਵੀਰੇ, ਸਹੌਲੀ ਤੋਂ।
ਸਹੌਲੀ ਤੋਂ ਜੀ, ਠੀਕ ਆ ਬਾਈ।
ਹਾਂਜੀ
ਕੀ ਨਾਮ ਬਾਈ ਇਹਦਾ?
ਗੁਰਬਾਜ।
ਗੁਰਬਾਜ। ਕਿੰਨੀ ਉਮਰ ਹੋ ਗਈ ਇਹਦੀ ਜੀ?
ਵੀਰੇ ਇਹ ਨੌ ਦਸਵੇਂ ਸਾਲ ਚ ਐਂਟਰੀ ਆ ਵੀਰੇ।
ਦਸਵੇਂ ਸਾਲ 'ਚ, ਠੀਕ ਆ ਬਾਈ।
ਹੂੰ
ਬਾਈ ਜਿਵੇਂ ਇਹਦੀ ਲਾਈਨ ਦਾ ਮਗਰ ਤੱਕ ਦੱਸਿਓ ਰਿਜ਼ਲਟ ਕੀ ਕੀ ਰਿਹਾ, ਕਿੱਥੋਂ ਇਹ ਚੱਲੀ ਆ ਚੱਲੀ ਲਾਈਨ ਤੁਹਾਡੀ ਇਹ?
ਵੀਰੇ ਇਹ ਮੱਝੂ ਕੀ ਲਾਈਨ ਜਿਹੜੀ ਸਾਰੇ ਪੰਜਾਬ 'ਚ ਪ੍ਰਸਿੱਧ ਆ, ਉਹ ਲਾਈਨ ਆ ਇਹ।
ਹਾਂ ਹਾਂਜੀ
ਤੇ ਵੀਰੇ ਐਡਮ ਬਹੁਤ ਮਸ਼ਹੂਰ ਘੋੜਾ ਵਾ ਮੱਝੂ ਕੀ ਬਲੱਡ ਲਾਈਨ ਦਾ, ਉਹਨੂੰ ਸਾਰੇ ਹੀ ਜਾਣਦੇ ਆ।
ਬਿਲਕੁਲ।
ਹਾਂਜੀ, ਤੇ ਐਡਮ ਦਾ ਅੱਗੇ ਆ ਗਿਆ ਵੀਰੇ ਨਾਗ, ਨਾਗ ਦਾ ਅੱਗੇ ਆ ਗਿਆ ਵੀਰੇ ਡਾਇਮੰਡ, ਤੇ ਡਾਇਮੰਡ ਦਾ ਆ ਗਿਆ ਵੀਰੇ ਗੁਰਬਾਜ।
ਹਾਂਜੀ ਹਾਂਜੀ ਠੀਕ ਹੈ।
ਤੇ ਮਾਂ ਪੱਖ ਤੋਂ ਵੀ ਵੀਰੇ ਜਿਹੜੀ ਇਹਦੀ ਮਾਂ ਸੀਗੀ ਉਹ ਐਡਮ ਦੀ ਆ ਵੀਰੇ।
ਹਾਂਜੀ ਓਕੇ, ਡਾਇਰੈਕਟ ਆ, ਓਕੇ
ਹਾਂਜੀ, ਡਾਇਰੈਕਟ ਵੀਰੇ। ਤੇ ਸਾਰੇ ਪਾਸਿਓਂ ਜਾਣੀ ਕਿ ਇਹਦੇ ਵਿੱਚ ਮੱਝੂ ਕੀ ਬਲੱਡ ਲਾਈਨ ਪਿਓਰ ਹੀ ਖੜੀ ਆ।
ਠੀਕ ਹੈ, ਸਹੀ ਹੈ ਬਾਈ।
ਹਾਂਜੀ
ਤੇ ਬਾਈ ਸ਼ੋਅ ਵਗੈਰਾ ਵੀ ਜਿੱਤਿਆ ਇਹ?
ਹਾਂਜੀ ਵੀਰੇ, ਇਹ ਮੁਕਤਸਰ ਪਹਿਲਾਂ ਸ਼ੋਅ ਸ਼ਾਨ ਘੋੜੇ ਨਾਲ ਜਿੱਤਿਆ ਸੀ ਵੀਰੇ, ਤੇ ਉਦੋਂ ਬਾਅਦ ਇਹ ਪਟਿਆਲੇ, ਉੱਥੇ ਵੀ ਵੀਰੇ ਸ਼ਾਨ ਘੋੜੇ ਨਾਲ ਸੈਕਿੰਡ।
ਹਾਂਜੀ ਠੀਕ ਹੈ।
ਹਾਂਜੀ, ਤੇ ਉਦੋਂ ਬਾਅਦ ਵੀਰੇ ਫਰੀਦਕੋਟ, ਤੇ ਫਿਰ ਵੀਰੇ ਜਗਰਾਉਂ ਤੇ ਬੱਦੋਵਾਲ, ਸਾਰੇ ਬਹੁਤ ਹੁਣ ਸ਼ੋਅ ਵੀਰੇ ਸਾਰੇ ਹੀ ਮਹਾਰਾਜ ਦੀ ਕਿਰਪਾ ਨਾਲ ਇਹ ਜੇਤੂ ਰਿਹਾ।
ਹਾਂਜੀ ਹਾਂਜੀ। ਅੱਛਾ, ਫਿਰ ਤਾਂ ਜਾਣੀ ਕਿ ਲੰਮੀ ਲਿਸਟ ਆ ਸ਼ੋਆਂ ਦੇ ਵਿੱਚ ਹਨਾ ਵੀ, ਲੰਮੀ ਲਿਸਟ ਕਹਿ ਸਕਦੇ ਆ ਸ਼ੋਆਂ ਦੇ ਵਿੱਚ ਵੀ, ਜਿਹੜੇ ਸ਼ੋਅ 'ਚ ਵੀ ਗਿਆ ਵਾ ਵੀ ਉਤੋਂ ਲੈ ਕੇ ਹੀ ਆਇਆ ਕੁਛ ਨਾ।
ਲਿਸਟ ਆ ਵੀਰੇ। ਹਾਂਜੀ ਹਾਂਜੀ, ਜਿੱਤ ਕੇ ਆਇਆ ਵੀਰੇ। ਹਾਂਜੀ
ਹਾਂ ਬਾਈ, ਹਜੇ ਤੱਕ ਯਾਨੀ ਕਿ ਰਿਕਾਰਡ ਹੀ ਕਹਿ ਸਕਦੇ ਵੀ ਇਹ ਹੈਗਾ ਵੀ ਲਗਾਤਾਰ ਵੀ ਜਿੱਤਦਾ ਰਿਹਾ,
ਹਾਂਜੀ ਵੀਰੇ, ਰਿਕਾਰਡ, ਕਿਉਂਕਿ ਸ਼ਾਨ ਘੋੜੇ ਨਾਲ ਫੇਸ ਕਰਨਾ ਵੀਰੇ ਰਿਕਾਰਡ ਹੀ ਆ।
ਰਿਕਾਰਡ ਹੀ ਆ।
ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ ਬਾਈ। ਤੇ ਬਾਈ ਜੀ ਇਹ ਫਿਰ ਆਪਦਾ ਘਰ ਦਾ ਹੀ ਤਿਆਰ ਕੀਤਾ?
ਹਾਂਜੀ ਵੀਰੇ, ਘਰੇ ਹੀ ਸੀਗਾ, ਇਹ ਤਿਆਰ ਕੀਤਾ ਤੇ ਇਹ ਮੈਂ ਦੋ ਮਹੀਨਿਆਂ ਦਾ ਵੀਰੇ ਲਿਆ ਸੀ, ਉਦੋਂ ਬਾਅਦ ਮੈਂ ਇਹਨੂੰ ਪਾਲਿਆ ਹੀ ਆ।
ਹਾਂਜੀ। ਅੱਛਾ, ਦੋ ਮਹੀਨਿਆਂ ਦਾ ਤੁਸੀਂ ਲੈ ਲਿਆ।
ਤੇ ਹਾਂਜੀ, ਉਦੋਂ ਬਾਅਦ ਫਿਰ ਵੀਰੇ ਇਹਦੀ ਮਾਂ ਵੀ ਮੈਂ ਰੱਖੀ ਆ ਚਾਰ ਮਹੀਨੇ ਨਾਲ, ਤੇ ਉਹਦੀ ਡੈਥ ਹੋ ਗਈ।
ਹਾਂਜੀ ਓਕੇ,
ਹਾਂਜੀ, ਉਦੋਂ ਬਾਅਦ ਫਿਰ ਹੁਣ ਵੀਰੇ ਤੁਹਾਡੇ ਸਾਹਮਣੇ ਹੀ ਆ, ਤੇ ਉਦੋਂ ਬਾਅਦ ਤਾਂ ਹੁਣ ਤੱਕ ਸੰਘਰਸ਼ ਹੀ ਆ।
ਸੰਘਰਸ਼। ਨਹੀਂ ਨਹੀਂ, ਬਹੁਤ ਵਧੀਆ ਬਾਈ।
ਹਾਂਜੀ
ਤੇ ਬਾਈ ਇਹਦੀ ਫਿਰ ਸਟੱਡ ਸਰਵਿਸ ਦੀ ਕੀ ਫੀਸ ਵਗੈਰਾ ਕੀ ਰੱਖੀ ਹੈ?
ਵੀਰੇ, ਫੀਸ ਇਹਦੀ ਪਹਿਲਾਂ ਇਕਵੰਜਾ ਸੀ ਜਿਹੜੀ ਕਿ ਅਸੀਂ ਲਿਖੀ ਸੀ ਆਪਣੀ ਆਈਡੀ ਤੇ, ਤੇ ਫਿਰ ਵੀਰੇ ਸਾਰਿਆਂ ਨੇ ਮੱਝੂ ਕੀ ਲਾਈਨ ਦੇ ਵਿੱਚ ਜੋ ਮੀਟਿੰਗ ਹੋਈ ਆ ਉਹਦੇ ਕਰਕੇ ਇਕਤਾਲੀ ਹਜ਼ਾਰ ਕਰਤੀ ਸੀ।
ਹਾਂਜੀ। ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ, ਪਹਿਲਾਂ ਉਹਦਾ ਬੱਚਾ ਵੀਰੇ ਉਹ ਦੇਖੋ ਇਹਦਾ।
ਅੱਛਾ, ਇਹ ਤਾਂ ਬੱਚਾ ਵਾ, ਠੀਕ ਹੈ।
ਹਾਂਜੀ, ਇਹ ਵੀ ਗ੍ਰੇ ਹੀ ਆ ਵੀਰੇ।
ਹਾਂਜੀ।
ਹਾਂਜੀ, ਤੇ ਆ ਫੜੇ।
ਇਹ
ਆ ਪੈਪਾਂ ਜਿਹੀਆਂ ਮੈਂ ਤਾਂ ਕਹਿੰਦਾ ਲਾ ਦੇਣੇ।
ਨਹੀਂ ਨਹੀਂ, ਇਹ ਵੀਰੇ ਬਹੁਤ ਅਗਰੈਸਿਵ ਜ਼ਿਆਦਾ ਵਾ, ਕਿਉਂਕਿ ਨਾਗ ਇਹਦਾ ਜੋ ਦਾਦਾ ਸੀ ਉਹ ਇਦਾਂ ਹੀ ਸੀ।
ਅਗਰੈਸਿਵ ਜ਼ਿਆਦਾ ਹੋ ਗਿਆ ਹਨਾ। ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਆ ਤੁਸੀਂ ਨਾ ਇਹਦੇ ਬੱਚੇ ਬਾਰੇ ਦੱਸ ਰਹੇ ਸੀ, ਬੱਚਾ ਬਹੁਤ ਸੋਹਣਾ ਆਇਆ ਵਾ। ਇਹ ਮੰਨ ਲਓ ਕਿਹੜੀ ਲਾਈਨ ਚੋਂ ਸੀ ਤੇ ਅੱਗੇ?
ਜਿਹੜੀ ਵੀਰੇ ਦੀ ਮਾਂ ਵਾ ਉਹ ਵੀ ਮੱਝੂ ਕੀ ਲਾਈਨ ਆ ਵੀਰੇ, ਦਿਲਬਾਗ ਚੂੜ ਚੱਕ ਵਾਲੇ ਘੋੜੇ ਦੀ ਆ।
ਅੱਛਾ ਜੀ,
ਹਾਂਜੀ, ਤੇ ਉਹ ਚੰਬੀ ਘੋੜੀ ਸੀ ਤੇ ਉਹਦੇ ਵੀ ਇਹਨੇ ਵੀਰੇ ਨੀਲਾ ਬੱਚਾ ਲਾਇਆ ਤੁਹਾਡੇ ਸਾਹਮਣੇ ਆ।
ਬਹੁਤ ਸੋਹਣਾ ਬੱਚਾ ਆਇਆ ਵਾ ਬਿਲਕੁਲ।
ਹਾਂਜੀ, ਇਹ ਰਿਜ਼ਲਟ ਇਹ ਆਈ ਨਹੀਂ ਹੈਗਾ ਵੀ ਚੰਬੀ ਤੇ ਵੀ ਨੀਲਾ ਹੀ ਪੈਦਾ ਕਰਦਾ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਆ ਹੁਣ।
ਹਾਂ ਹਾਂਜੀ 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 ਹਾਂਜੀ।
ਹਾਂਜੀ,
ਨਹੀਂ, ਇਹ ਵੀ ਵਧੀਆ ਵੱਡੀ ਗੱਲ ਹੈ ਇਹ, ਕਿਉਂ ਕਰ।
ਬੱਚੇ ਇਹਦੇ ਬੱਚੇ ਵੀ ਸ਼ੋਅ ਜਿੱਤਿਆ ਵੀਰੇ ਗਾਹਾਂ।
ਅੱਛਾ ਜੀ,
ਹਾਂਜੀ, Chandigarh blue blood first number ਤੇ ਆ ਸੀ।
ਠੀਕ ਹੈ,
ਹਾਂਜੀ, ਹੁਣ ਅੱਗੇ ਇਹਦੇ ਬੱਚੇ ਵੀ ਵੀਰੇ ਸ਼ੋਅ ਵਿਨਰ ਹੀ ਆ।
ਸਹੀ ਹੈ ਜੀ।
ਹਾਂਜੀ
ਹਾਂ, ਵੀ ਯਾਨੀ ਕਿ ਉਹ ਇੱਕ ਉਹ ਹੋ ਗਿਆ, ਹੋਰ ਵੀ ਬੱਚੇ ਯਾਨੀ ਕਿ ਸ਼ੋਆਂ 'ਚ ਹੈਗੇ ਜਾਂ ਵੱਡੀ ਸਰਵਿਸ ਦੇ ਰਹੇ?
ਵੀਰੇ, ਜਿਹੜੇ ਜਿੱਦਾਂ ਹੁਣ ਨਿਊ ਨਿਊ ਤਿਆਰ ਹੋਈ ਜਾਂਦੇ ਨੇ ਉਹ ਸਾਰੇ ਵੀਰੇ ਮਤਲਬ ਸ਼ੋਅ ਫੀਚਰ ਹੀ ਆ, ਕਿਉਂਕਿ ਜਦੋਂ ਇਹਦੇ ਵਿੱਚ ਤੁਸੀਂ ਦੇਖੋ ਇਹਦੀ ਬਾਡੀ, ਇਹਦੇ ਜੋ ਕੱਟ ਕੰਡੀਸ਼ਨ ਆ ਉਹ ਸ਼ੋਅ ਫੀਚਰ ਹੀ ਆ, ਉਹ ਸੇਮ ਇਹ ਆਪਣੇ ਅੱਗੇ ਬੱਚਿਆਂ 'ਚ ਪਾਉਂਦਾ।
ਹਾਂ ਹਾਂਜੀ, ਬਿਲਕੁਲ ਬਿਲਕੁਲ ਬਾਈ, ਸਹੀ।
ਜੋ ਇਹਦੀ ਨੈਕ ਆ ਉਹਦਾ ਡਿਜ਼ਾਈਨ ਵੱਖਰਾ ਸਭ ਤੋਂ, ਜਿਹਦੇ ਕਰਕੇ ਵੀਰੇ ਇਹ ਐਡਮ ਦੇ ਬਹੁਤ ਕਲੋਜ਼ ਆ।
ਹਾਂ ਹਾਂ, ਨਹੀਂ ਇਹਦਾ ਹੈ ਵਾਕਈ। ਠੀਕ ਹੈ ਬਈ।
ਹਾਂਜੀ, ਤੁਸੀਂ ਬਿਊਟੀ ਦੇਖੋ, ਤੁਸੀਂ ਇਹਦੇ ਪੌਟ ਦੇਖ ਸਕਦੇ ਆ, ਤੁਸੀਂ ਫੀਚਰ ਦੇਖੋ, ਇਹਦਾ ਮੂੰਹ ਦੇਖ ਸਕਦੇ ਆ ਕਿੰਨਾ ਬਰੀਕੀਆਂ।
ਹੂੰ ਸੋ ਬਿਲਕੁਲ, ਜਿਹੜਾ ਆਹ ਚੀਜ਼ ਸਭ ਤੋਂ ਵੱਡੀ ਹੁੰਦੀ ਸੰਭ, ਜਦੋਂ ਚੌੜਾ ਹੋਊਗਾ ਤਾਂ ਸਮਝ ਲਓ ਵੀ ਉਹ ਜਾਨਵਰ ਚੰਗਾ ਹੀ ਹੋਊਗਾ, ਮਾੜਾ ਜਾਨਵਰ ਨਹੀਂ ਹੋਊਗਾ।
ਹਾਂ ਵੀਰੇ, ਸਾਢੇ ਛੇ ਦੀ ਵੀ ਖੁਰੀ ਲਾਈ ਆ ਵੀਰੇ ਅਸੀਂ ਇਹਦੇ।
ਅੱਛਾ ਜੀ, ਸਾਢੇ ਛੇ ਦੀ, ਠੀਕ ਹੈ।
ਹਾਂਜੀ, ਇਹਦਾ ਸ਼ੋਅ ਮਤਲਬ ਹੁਣ ਵੀਰੇ ਥੋੜੇ ਜਿਹੇ ਉਹ ਪੈਰ ਇਹਨੇ ਤੋੜ ਲਏ ਸੀ ਤੇ ਨਹੀਂ ਸਾਢੇ ਛੇ ਦਾ ਵੀ ਇਹਦਾ ਪੌੜ ਪਹਿਲੇ ਦਿਨ ਤੋਂ ਹੀ ਇੰਨਾ ਹੈਵੀ ਆ ਵੀਰੇ।
ਹਾਂਜੀ, ਓਕੇ।
ਹਾਂਜੀ, ਇਹਦੀ ਮਦਰ ਦਾ ਪੌੜ ਏਡਾ ਸੀ।
ਅੱਛਾ ਜੀ, ਉਹਦਾ ਵੀ ਠੀਕ ਹੈ ਬਈ।
ਹਾਂਜੀ, ਉਹਦੇ ਆ ਗਿਆ,
ਅਗਰੈਸਿਵ ਕਿਉਂ ਹੁੰਦਾ ਜ਼ਿਆਦਾ ਇਹ?
ਕਿਉਂਕਿ ਵੀਰੇ ਇਹਦਾ ਜਿਹੜਾ ਬਲੱਡ ਆ, ਜਿੱਦਾਂ ਨਾਗ ਆ, ਉਹ ਇੰਨੇ ਹੀ ਅਗਰੈਸਿਵ ਸੀਗਾ, ਉਹ ਜੀਨਸ ਆ ਇਹਦੇ ਵਿੱਚ।
ਹਾਂ ਹਾਂ, ਓਕੇ। ਹਾਂ, ਇਹ ਵੀ ਇਹ ਤਾਂ ਹੈ ਹੀ ਆ।
ਹਾਂਜੀ,
ਘਰੇ ਵੀ ਐਂ ਕਰਦਾ ਕਿ ਘਰੇ ਸ਼ਾਂਤ ਰਹੇ?
ਘਰੇ ਸ਼ਾਂਤ ਰਹਿੰਦਾ ਵੀਰੇ ਕੁਛ ਹੱਦ ਤੱਕ, ਜਦੋਂ ਬਾਹਰ ਜ਼ਿਆਦਾ ਅਗਰੈਸਿਵ ਹੁੰਦਾ ਘੋੜੇ ਦੇਖ ਕੇ।
ਹਾਂ, ਘੋੜੇ ਦੇ ਅਨੂੰ ਵੈਸੇ ਹੁਣ ਤਾਂ ਤੁਸੀਂ ਤਾਂ ਸ਼ੋਆਂ 'ਚ ਵੀ ਲੈ ਕੇ ਜਾਂਦੇ ਹੋ ਜਿਵੇਂ ਜ਼ਿਆਦਾ ਬਹੁਤ ਹਨਾ, ਹੁਣ ਤਾਂ ਬਾਹਰ ਹੀ ਰਹਿੰਦਾ ਵਾ ਜ਼ਿਆਦਾਤਰ ਕਹਿ ਲਈਏ ਆਪਾਂ ਤਾਂ।
ਹਾਂਜੀ ਹਾਂਜੀ, ਸ਼ੋਆਂ 'ਚ ਵੀਰੇ ਜ਼ਿਆਦਾ ਹੀ ਅਗਰੈਸਿਵ ਹੁੰਦਾ ਵਾ, ਜਦੋਂ ਘੋੜੇ ਮੂਹਰੇ ਆਉਂਦੇ ਨੇ ਫੇਰ ਇਹ ਤੁਹਾਡੇ ਸਾਹਮਣੇ ਐਂ ਕਰਦਾ ਨਹੀਂ, ਖੜਾ ਰਹਿੰਦਾ ਸ਼ਾਂਤ ਵੀ ਬਹੁਤ ਆ।
ਹਾਂ, ਠੀਕ ਹੈ ਬਾਈ। ਬਾਈ ਆਪਣਾ ਕੰਟੈਕਟ ਨੰਬਰ?
ਨੌਂ ਅੱਠ ਸੱਤ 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 ਦੋ ਇੱਕ ਤਿੰਨ ਅੱਠ ਜ਼ੀਰੋ।
ਹਾਂਜੀ ਹਾਂਜੀ, ਓਕੇ ਜੀ।
ਹਾਂਜੀ,
ਤੇ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਹਾਂਜੀ, ਤੇ ਇਹਦੇ ਤੋਂ ਇਲਾਵਾ ਹੋਰ ਵੀ ਕੋਈ ਰੱਖਿਆ ਸਟੱਡ ਜਾਂ?
ਸੋਹਾਲੀ ਪਿੰਡ ਆ ਵੀਰੇ। ਹਾਂਜੀ ਹਾਂਜੀ ਵੀਰੇ, ਇਹਦੀ ਦਾਦੀ ਉਹ ਵੀ ਮੇਰੇ ਕੋਲੇ ਆ ਵੀਰੇ, ਸਤਾਈ ਸਾਲ ਦੀ ਏਜ ਆ ਉਹਦੀ।
ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ,
ਹਾਂਜੀ, ਤੇ ਉਹ ਵੀ ਇਹ ਮੇਰੇ ਕੋਲੇ ਹੀ ਆ ਘਰੇ।
ਓਕੇ।
ਹਾਂਜੀ, ਹੁਣ ਉਹ ਉਹ ਤੋਂ ਅੱਗੇ ਬੱਚੇ ਲੈਣੇ ਆ ਤੇ ਉਹ ਵੀ ਤੁਸੀਂ ਦੇਖੋਗੇ ਉਹ ਵੀ ਲੈਜੈਂਡ ਹੀ ਆ, ਸਤਾਈ ਸਾਲ ਦੀ ਵੀ ਯੰਗ ਪਈ ਆ ਉਹ ਐਟ ਏ ਟਾਈਮ।
ਅੱਛਾ ਜੀ, ਅੱਛਾ ਜੀ।
ਹਾਂਜੀ,
ਇਹ ਬਾਈ ਤੁਸੀਂ ਕਹਿੰਦੇ, ਨਾਲੇ ਤੁਸੀਂ ਕਹਿੰਦੇ ਵੀ ਇਹ ਦੋ ਮਹੀਨਿਆਂ ਦਾ ਲੈ ਆਂਦਾ ਤੇ ਇਹਦੀ ਮਾਂ ਨਾਲ ਲੈ ਆਂਦੀ, ਤੇ ਉਹ ਫਿਰ ਉਹ ਬਾਅਦ ਵਿੱਚ ਖਰੀਦੀ ਇਹਦੀ ਦਾਦੀ?
ਨਹੀਂ ਵੀਰੇ, ਮਾਂ ਨਾਲ ਹੀ ਲਿਆਂਦੀ ਸੀ, ਉਹ ਤੋਂ ਬਾਅਦ ਜਦੋਂ ਮਾਂ ਕਾਫੀ ਟਾਈਮ ਬਾਅਦ ਮਰ ਗਈ ਸੀ, ਮੈਂ ਵਾਪਸ ਮੈਂ ਵਾਪਸ ਕਰਤੀ ਸੀ ਵੀਰੇ, ਤੇ ਉਹ ਅੱਗੇ ਜਾ ਕੇ ਵੀਰੇ ਮਰ ਗਈ ਉਹ ਜਿਹਨੂੰ ਦਿੱਤੀ ਸੀ।
ਹਾਂਜੀ। ਅੱਛਾ ਜੀ, ਅੱਛਾ ਜੀ,
ਹਾਂਜੀ। ਤੇ ਇੱਕ ਇਹਦੀ ਇੱਕ ਮਿੰਟ ਵੀਰੇ ਫੜੀ ਮਾੜਾ। ਐਡਮ ਦੇ ਨੇਜਰ ਆ ਬਹੁਤ ਜ਼ਿਆਦਾ, ਤੁਸੀਂ ਕਹਿ ਸਕਦੇ ਆ ਵੀਰੇ।
ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਕਹਿ ਸਕਦਾ, ਸਹੀ ਗੱਲ।
ਹਾਂਜੀ,
ਤੇ ਠੀਕ ਹੈ ਬਾਈ, ਬਹੁਤ ਧੰਨਵਾਦ ਤੁਹਾਡਾ।
ਠੀਕ ਆ, thank you ਵੀਰੇ। ਓਕੇ।
ਹਾਂ, ਤੇ ਹੁਣ ਤੁਸੀਂ ਥੋੜ੍ਹਾ ਸਾਂਭ ਲਓ ਇਹਨੂੰ, ਕਿਉਂਕਿ ਥੋੜ੍ਹਾ ਜ਼ਿਆਦਾ ਅਗਰੈਸਿਵ ਹੋਇਆ ਪਿਆ।
ਹਾਂਜੀ ਹਾਂਜੀ ਵੀਰੇ, Thank you ਵੀਰੇ।
ਹਾਂ।